ਪੇਸ਼ ਕਰਦਾ ਹਾਂ। ਸ਼੍ਰੀਮਾਨ ਜੀ, ਮੈਂ ਵੀ ਪ੍ਰਸਤਾਵ ਕਰਦਾ ਹਾਂ ਕਿ Punjab apartment and property regulation ਸੋਧ ਬਿੱਲ ਦੋ ਹਜ਼ਾਰ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ।
ਜੀ।
ਜੇ ਇਹਨੂੰ ਮੈਂ ਥੋੜਾ ਸੌਖਾ ਆਸਾਨ ਲਫ਼ਜ਼ਾਂ 'ਚ ਕਵਾਂ ਤਾਂ ਜੀ ਐਨ ਓ ਸੀ ਵਾਲਾ ਬਿੱਲ ਹੈ ਜੀ, ਜਿਹਦੇ ਵਿੱਚ ਜਿਹੜੀਆਂ ਬਣਾ ਕੇ ਕੋਈ ਜਿਹੜੀਆਂ ਕਲੋਨੀਆਂ ਬਾਅਦ ਦੇ ਵਿੱਚੋਂ ਪਤਾ ਲੱਗਿਆ ਕਲੋਨੀਆਂ ਇਲੀਗਲ ਸੀ, ਪਰ ਲੋਕਾਂ ਦੇ ਜ਼ਿੰਦਗੀ ਭਰ ਦੇ ਪੈਸੇ ਕਮਾਈਆਂ ਲੱਗ ਗਈਆਂ ਉੱਥੇ, ਉੱਥੇ ਰਜਿਸਟਰੀਆਂ ਨਹੀਂ ਹੁੰਦੀਆਂ, ਉੱਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ, ਉੱਥੇ ਸੀਵਰੇਜ ਨਹੀਂ, ਲਾਈਟਾਂ ਨਹੀਂ। ਤੇ ਇਹ ਐਨ ਓ ਸੀ ਵਾਲਾ ਬਿੱਲ ਮੈਂ ਇਹਨੂੰ, ਜਿਹਦਾ ਨਾਮ ਹੈਗਾ Punjab apartment and property regulation ਸੋਧ ਬਿੱਲ ਦੋ ਹਜ਼ਾਰ ਚੌਵੀ, ਜੋ ਸਰਕਾਰ ਨੇ ਤਿਆਰ ਕਰ ਲਿਆ, ਤੇ ਉਹ ਮੈਂ ਪੇਸ਼ ਕਰਦਾ ਤੇ ਮੈਂ ਚਾਹੁੰਦਾ ਹਾਂ ਕਿ ਉਹਦੇ ਤੇ ਵਿਚਾਰ ਕੀਤਾ ਜਾਵੇ।
ਜੀ, ਪ੍ਰਸਤਾਵ ਪੇਸ਼ ਕੀਤਾ ਗਿਆ ਹੈ ਕਿ Punjab ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਸੋਧਨਾ ਬਿੱਲ ਦੋ ਹਜ਼ਾਰ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਪ੍ਰਸ਼ਨ ਹੈ ਕਿ ਇਹ ਕੌਣ ਬੋਲਣਾ ਚਾਹੁੰਦਾ? ਲੰਚ ਬ੍ਰੇਕ ਤੋਂ ਬਾਅਦ ਕਿੰਨੇ ਵਜੇ ਤੱਕ? ਪਹਿਲਾਂ ਇੱਕ ਬੁਲਾ ਲਈਏ। ਠੀਕ ਹੈ, ਸਾਢੇ ਬਾਰਾਂ, ਸਾਢੇ ਢਾਈ, ਕਿੰਨੇ ਵਜੇ ਤੱਕ? ਢਾਈ ਵਜੇ ਤੱਕ, ਢਾਈ ਵਜੇ ਤੱਕ ਸਦਨ ਦੀ ਬੈਠਕ ਜਿਹੜੀ ਹੈ ਮੁਲਤਵੀ ਕੀਤੀ ਜਾਂਦੀ।